ਝੋਨੇ ਦੀ ਬਿਜਾਈ ਦੇ ਸੀਜ਼ਨ ਦੌਰਾਨ ਕਿਸਾਨਾਂ ਨੂੰ ਬਿਜਲੀ ਸਪਲਾਈ ਸੰਬੰਧ ਵਿੱਚ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਇਸ ਸੰਬੰਧ ਸਰਕਾਰ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਹਨ। ਇਹ ਕਹਿਣਾ ਹੈ ਕਿ Punjab ਕੈਬਨਿਟ ਮੰਤਰੀ Punjab Sadhu Singh Dharamsot ਦਾ, ਜੋ ਹਲਕਾ Nabha ਦੇ ਭਾਦਸੋਂ ਵਿਖੇ ਕਰਫਿਊ ਦੇ ਦਿਨਾਂ ਦੇ ਦੌਰਾਨ ਫਰੰਟ ਲਾਈਨ ਤੇ ਕੰਮ ਕਰ ਰਹੇ ਬਿਜਲੀ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਸਨਮਾਨਿਤ ਕਰਨ ਮੌਕੇ ਪਹੁੰਚੇ ਸਨ, ਜਿੱਥੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਰਫਿਊ ਦੌਰਾਨ ਬਿਜਲੀ ਕਰਮਚਾਰੀਆਂ ਤੇ ਅਧਿਕਾਰੀਆਂ ਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਡਿਊਟੀ ਨਿਭਾਈ ਸੀ, ਜਿਸ ਨੂੰ ਵੇਖਦਿਆਂ ਵਿਭਾਗ ਦੇ ਕਰਮਚਾਰੀਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਉਹਨਾਂ ਨੇ ਅਗਲੇ ਝੋਨੇ ਸੀਜ਼ਨ ਦੇ ਬੋਲਦਿਆਂ ਕਿਹਾ ਕਿ Punjab ਸਰਕਾਰ ਨੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਹਨ। ਕਿਸਾਨਾਂ ਨੂੰ ਝੋਨੇ ਦੀ ਬਿਜਾਈ ਸਮੇਂ ਬਿਜਲੀ ਦੀ ਕਿਸੇ ਕਿਸਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਨਿਰਵਿਘਨ ਬਿਜਲੀ ਸਪਲਾਈ ਜਾਰੀ ਰਹੇਗੀ।
ਜੋ ਮਹਾਮਾਰੀ ਹੈ, ਪੂਰੀ ਦੁਨੀਆ 'ਚ ਕਰੋਨਾ ਵਰਗੀ ਆਈ ਹੈ ਔਰ ਜਿਹੜੇ ਇਸ ਬਿਮਾਰੀ ਨਾਲ ਆਪ ਵੀ ਲੜ ਰਹੇ ਹੈ ਔਰ ਲੋਕਾਂ ਦਾ ਵੀ ਬਚਾਅ ਕਰ ਰਹੇ ਹੈ, ਦਿਨ ਰਾਤ ਸੇਵਾ ਕਰ ਰਹੇ ਨੇ ਔਰ ਆਪਣੇ ਆਪ ਨੂੰ ਖਤਰੇ 'ਚ ਪਾ ਕੇ ਲੋਕਾਂ ਵਾਸਤੇ ਦਿਨ ਰਾਤ ਇਹਨਾਂ ਨੇ ਮਿਹਨਤ ਕਰਕੇ ਔਰ ਲੋਕਾਂ ਦਾ ਬਚਾਅ ਕਰ ਰਹੇ ਨੇ, ਉਹਨਾਂ ਦੀ ਸੇਵਾ ਕਰ ਰਹੇ ਨੇ। ਇਹਨਾਂ ਦਾ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਹੈ ਕਿ ਸਰਕਾਰੀ ਤੌਰ ਤੇ, ਇਨਸਾਨੀਅਤ ਤੌਰ ਤੇ ਇਹਨਾਂ ਦਾ ਸਤਿਕਾਰ ਕੀਤਾ ਜਾਵੇ। ਅੱਜ ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ ਸਾਰਿਆਂ ਦਾ, ਸਾਰੇ ਵਰਕਰ, ਸਾਰੇ ਅਫੀਸਰ ਸਾਹਿਬਾਨ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਦੇ ਸੀ ਔਰ ਕਰ ਵੀ ਰਹੇ ਨੇ। ਇਸ ਲੜਾਈ ਨਾਲ ਕਿਵੇਂ ਲੜਨਾ ਹੈ, ਕਿਵੇਂ ਡਿਸਟੈਂਸ ਬਣਾ ਕੇ ਰੱਖਣਾ ਹੈ, ਕਿਸੇ ਨੂੰ ਕੀ ਜ਼ਰੂਰਤ ਹੈ, ਉਹਦੇ ਮੁਤਾਬਕ ਇਹਨਾਂ ਨੇ ਜੋ ਕੰਮ ਕੀਤਾ ਸਰਾਹਨਾਯੋਗ ਹੈ। ਮੈਂ ਇਹਨਾਂ ਦਾ ਥੈਂਕਫੁੱਲ ਹਾਂ ਔਰ ਧੰਨਵਾਦੀ ਹਾਂ ਤੇ ਔਰ ਮਾਨਵਤਾ ਲਈ ਇਹ ਬਹੁਤ ਅੱਛੀ ਗੱਲ ਹੈ ਕਿ ਆਪਣੇ ਆਪਣੇ ਤਾਂ ਸਾਰੇ ਲੋਕ ਕਾਰਜ ਕਰਦੇ ਨੇ, ਜਿਹੜੇ ਲੋਕਾਂ ਵਾਸਤੇ ਕਰਦੇ ਨੇ ਉਹ ਇੱਥੇ ਦੁਨੀਆ 'ਚ ਸਨਮਾਨੇ ਜਾਂਦੇ ਨੇ ਔਰ ਇਹ ਬਹੁਤ ਥੋੜ੍ਹੇ ਲੋਕ ਹੁੰਦੇ ਨੇ ਜਿਹੜੇ ਲੋਕਾਂ ਵਾਸਤੇ ਕੁਛ ਕਰਦੇ ਨੇ, ਇਹ ਉਹਨਾਂ ਚੋਂ ਇੱਕ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਉਹ ਜੋ ਕਹਿਤਾ ਸੀਐਮ ਸਾਹਿਬ ਨੇ, ਉੱਦਾਂ ਹੀ ਹੋਏਗਾ। ਔਰ ਜਿਹੜੀ ਕਿਸਾਨਾਂ ਦੀ ਗੱਲ ਆ, ਬਿਜਲੀ ਦੀ ਗੱਲ ਆ, ਇਹ ਤਾਂ ਲੋਕ ਵੀ ਜਾਣਦੇ ਨੇ। ਅਕਾਲੀ ਦਲ ਦੇ ਅੱਛੇ ਅੱਛੇ ਵਰਕਰ ਵੀ ਇਹ ਕਹਿੰਦੇ ਨੇ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਆਏ, ਨਾ ਕੋਈ ਕਿਸਾਨ ਮੰਡੀਆਂ 'ਚ ਰੁਲਦਾ, ਨਾ ਬਿਜਲੀ 8 ਘੰਟੇ 'ਚ ਕਦੇ ਕੋਈ ਟ੍ਰਿਪ ਮਾਰਦੀ ਹੈ। ਜੇ ਕੋਈ ਖੁਦਾ ਨਖਾਸਤ ਕਿਸੇ ਨੁਕਸ ਪੈ ਗਿਆ ਤਾਂ ਜੇ 2 ਘੰਟੇ ਚੱਲ ਕੇ 6 ਘੰਟੇ ਕਿਸਾਨ ਨੂੰ ਬਿਜਲੀ ਨਹੀਂ ਮਿਲੀ ਤਾਂ ਅਗਲੇ ਦਿਨ ਉਹਨੂੰ 6 ਘੰਟੇ ਪਲੱਸ ਕਰਕੇ ਦਿੱਤੀ ਜਾਂਦੀ ਔਰ ਇਦਾਂ ਹੀ ਰਹੇਗਾ।
ਸਾਹਿਬ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ Punjab ਦੇ ਵਿੱਚ ਪਹਿਲੀ ਸ਼ੁਰੂਆਤ ਕੀਤੀ ਹੈ, ਜਿਹੜੇ ਇੱਕ ਬਿਜਲੀ ਮੁਲਾਜ਼ਮਾਂ ਤੇ ਇਹਨਾਂ ਨੇ ਆ ਕੇ ਸਾਡਾ ਇੱਥੇ ਮਾਣ ਵਧਾਇਆ, ਸਾਰੇ ਸਟਾਫ ਦਾ ਸਾਡਾ ਸਨਮਾਨ ਜਿਹੜਾ, ਕਿਉਂਕਿ ਬਿਜਲੀ ਡਿਪਾਰਟਮੈਂਟ ਇੱਕ ਐਸਾ ਹੈ ਜਿਹੜਾ ਲੋਕਡਾਊਨ ਦੇ ਵਿੱਚ ਹਰ ਇਨਸਾਨ ਅੰਦਰ ਵੜਿਆ ਬੈਠਾ ਸੀ। ਹਰ ਬੰਦੇ ਨੂੰ ਚਾਹੇ ਉਹਨੇ ਮੋਬਾਇਲ ਦੇਖਣ ਚਾਰਜ ਕਰਨਾ ਸੀ, ਚਾਹੇ ਉਹਨੇ ਟੀਵੀ ਦੇਖਣਾ ਸੀ, ਤਾਂ ਹਰ ਬੰਦੇ ਨੂੰ ਬਿਜਲੀ ਦੀ ਲੋੜ ਸੀ। ਪਰ ਸਾਡੇ ਮੁਲਾਜ਼ਮਾਂ ਨੇ ਆਪਣੀ ਜਾਨ ਤਲੀ 'ਤੇ ਧਰ ਕੇ ਹਰ ਇੱਕ ਘਰ ਦੇ ਤੱਕ ਕੰਪਲੇਂਟ, ਚਾਹੇ ਜਿਹਦੀ ਮਰਜ਼ੀ ਹੈ ਇਹ, ਚਾਹੇ ਕਰੋਨਾ ਨਾਲ ਅਫੈਕਟਡ ਸੀ, ਚਾਹੇ ਜੋ ਮਰਜ਼ੀ ਸੀ, ਉਹਦੇ ਘਰ ਤੱਕ ਸਾਡੇ ਮੁਲਾਜ਼ਮ ਕੰਪਲੇਂਟ ਕਰਨ ਤੱਕ ਹਰ ਤੇ ਚਾਹੇ 24 ਘੰਟੇ ਅਸੀਂ ਉਹਨਾਂ ਦੀ ਸੇਵਾ ਕੀਤੀ ਹੈ। ਇਸ ਤੌਰ 'ਤੇ ਮੰਤਰੀ ਸਾਹਿਬ ਦਾ ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਔਰ ਜਿਹੜੀ ਕਮੇਟੀ ਨਗਰ ਕੌਂਸਲ ਦੇ ਪ੍ਰਧਾਨ ਚੁੰਨੀ ਲਾਲ ਜੀ, ਸਾਰੀ ਉਹਨਾਂ ਦੀ ਟੀਮ ਆਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਵਿਸ਼ੇਸ਼ ਤੌਰ 'ਤੇ ਅਸੀਂ ਸਾਰੇ ਸਮੁੱਚੇ ਸਬ ਡਿਵੀਜ਼ਨ ਵੱਲੋਂ ਸਾਰੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਮਾਣ ਬਖਸ਼ਿਆ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, SMZ news.